ਬਹੁਤ ਸ਼ੁਕਰੀਆ। ਪਹਿਲੇ ਗੇੜ ਦੇ ਵਿੱਚ ਮੈਂ ਦੋ ਗੀਤਾਂ ਨਾਲ ਹਾਜ਼ਰੀ ਲਵਾਉਂਗੀ ਔਰ ਇੱਕ ਮਾਂ ਬੋਲੀ ਦੇ ਅਦਬ ਵਿੱਚ ਹੈ ਔਰ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਵਿੱਚ ਹੈ। ਔਰ ਅਗਲੇ ਗੇੜ ਵਿੱਚ ਜੇ ਮੌਕਾ ਮਿਲਿਆ ਫਿਰ ਗਜ਼ਲਾਂ ਸਹੀ, ਹੈ ਨਾ, ਕਵਿਤਾਵਾਂ, ਜੋ ਵੀ ਤੁਸੀਂ ਕਹੋਗੇ। ਔਰ ਇੱਕ ਬੋਲੀ ਪਹਿਲਾਂ ਸੁਣਾਉਣੀ ਆ ਤੁਹਾਨੂੰ ਮਾਂ ਬੋਲੀ ਦੇ ਨਾਲ ਸੰਬੰਧਿਤ। ਖਾਣ ਨੂੰ ਤੈਨੂੰ ਖੀਰ ਦਊਂਗੀ, ਨਾਲ ਪਕਾ ਦੂੰ ਪੂੜਾ। ਬੈਠਣ ਨੂੰ ਤੈਨੂੰ ਕੁਰਸੀ ਦਊਂਗੀ, ਸੌਣ ਨੂੰ ਲਾਲ ਪੰਘੂੜਾ। ਔਰ ਲਾ ਕੇ ਤੇਲ ਤੇਰੇ ਵਾਹ ਦੂੰ ਬੋਦੇ, ਸਿਰ ਤੇ ਕਰ ਦੂੰ ਜੂੜਾ। ਜੇ ਮੇਰਾ ਪੁੱਤ ਬਣਨਾ, ਲਿਖ ਕੇ ਵਿਖਾ ਦੇ ਊੜਾ। ਜੇ ਮੇਰਾ ਪੁੱਤ ਬਣਨਾ, ਲਿਖ ਕੇ ਵਿਖਾ ਦੇ। ਮਾਂ ਬੋਲੀ ਦੇ ਅਦਬ ਵਿੱਚ ਇੱਕ ਗੀਤ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ, ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ। ਤੇਰੇ ਹਰਫ ਹੀਰੇ ਮੋਤੀ, ਤੇਰੇ ਸ਼ਬਦ ਨੇ ਸ਼ੁਆਵਾਂ, ਤੇਰੇ ਵਾਕ ਨੇ ਅਸੀਸਾਂ, ਤੇਰੇ ਬੋਲ ਨੇ ਦੁਆਵਾਂ। ਤੂੰ ਸਦੀਵਤਾ ਦਾ ਸੋਮਾ, ਤੂੰ ਹੈ ਪ੍ਰੇਮ ਦਾ ਉਛਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਮਿੱਠੇ ਨੇ ਗੀਤ ਤੇਰੇ, ਪਾਵਨ ਹੈ ਤੇਰੀ ਬਾਣੀ, ਧੋਂਦੇ ਨੇ ਪੈਰ ਤੇਰੇ ਸੁਬਹ ਸ਼ਾਮ ਪੰਜ ਪਾਣੀ। ਸਭ ਤੀਰਥਾਂ ਤੋਂ ਸੁੱਚੀ ਹੈ ਤੇਰੀ ਪਾਠਸ਼ਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਕੁੰਜੀ ਹੈ ਗਿਆਨ ਦੀ ਤੂੰ, ਸ਼ੀਸ਼ਾ ਹੈ ਜ਼ਿੰਦਗੀ ਦਾ, ਤੂੰ ਦੁਆਰ ਸਾਧਨਾ ਦਾ, ਮਾਰਗ ਹੈ ਰੌਸ਼ਨੀ ਦਾ। ਤੂੰ ਹੈ ਲਾਟ ਚੇਤਨਾ ਦੀ, ਤੇਰਾ ਤੇਜ ਹੈ ਨਿਰਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਉਗਮਣ ਤੋਂ ਲੈ ਕੇ ਅਸਤਣ ਤੱਕ ਅੰਗ ਸੰਗ ਤੂੰ ਹੈ, ਭਾਵਾਂ ਦਾ ਵਹਿਣ ਤੂੰ ਹੈ, ਜੀਵਨ ਤਰੰਗ ਤੂੰ ਹੈ। ਤੂੰ ਹੀ ਰੈਨ ਭਿੰਨੜੀ ਹੈ, ਤੂੰ ਹੀ ਹੈ ਪੌ ਫੁਟਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਜੁਗ ਜੁਗ ਜਿਉਣ ਸ਼ਾਲਾ ਤੇਰੇ ਕੋਰੜੇ ਸਵਈਏ, ਮੌਲਣ ਤੇਰੇ ਲਖਾਰੀ, ਵਿਗਸਣ ਤੇਰੇ ਗਵਈਏ। ਹਰ ਇੱਕ ਦਿਸ਼ਾ 'ਚ ਹੋਵੇ ਤੇਰਾ ਹੀ ਬੋਲ ਬਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਔਰ ਤੇਰੇ ਜਲੌ ਦੇ ਸਾਹਵੇਂ ਗੂੜ੍ਹਾ ਹਨੇਰ ਕੀ ਹੈ, ਕੀ ਨੇ ਤੂਫਾਨ ਝੱਖੜ, ਰੁੱਤਾਂ ਦਾ ਫੇਰ ਕੀ ਹੈ। ਤੇਰੀ ਡਾਲ ਤੋਂ ਨਾ ਕੋਈ ਪੱਤਾ ਵੀ ਕਿਰਨ ਵਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ। ਹੇ ਮੇਰੀ ਕਾਵਿ ਬੋਲੀ, ਮੈਂ ਤੈਨੂੰ ਪਿਆਰਦੀ ਹਾਂ। ਹੇ ਮੇਰੀ ਕਾਵਿ ਬੋਲੀ, ਮੈਂ ਤੈਨੂੰ ਪਿਆਰਦੀ ਹਾਂ। ਲਿਖ ਲਿਖ ਲਹੂ ਨਾਲ ਨਗਮੇ ਤੇਰੇ ਸਿਰ ਤੋਂ ਵਾਰਦੀ ਹਾਂ। ਤੂੰ ਹੀ ਮੇਰਾ ਕਰਮ ਖੇਤਰ, ਤੂੰ ਹੀ ਮੇਰੀ ਰੰਗਸ਼ਾਲਾ। ਹੇ ਮੇਰੀ ਮਾਤ ਬੋਲੀ, ਹੇ ਅਖੰਡ ਦੀਪਮਾਲਾ, ਖਿੰਡਿਆ ਹੈ ਦੂਰ ਤੀਕਰ ਤੇਰੀ ਹੋਂਦ ਦਾ ਉਜਾਲਾ।
ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਵਿੱਚ ਮੈਂ ਇੱਕ ਗੀਤ ਰਚਿਆ। ਮਿਹਰ ਹੋਈ ਆ ਮੇਰੇ ਤੇ, ਕਿਰਪਾ ਹੋਈ ਆ, ਸੋ ਅੱਜ ਇੱਥੇ ਉਹ ਜ਼ਰੂਰ ਉਹਦੀ ਹਾਜ਼ਰੀ ਬਣਦੀ ਆ। ਸੋ ਆਪ ਸਭ ਕਬੂਲ ਫਰਮਾਉਣ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਪਾਵਨ ਕਲਾਮ, ਤੂੰ ਹੈ ਕਾਦਰ ਦਾ ਸੁਨੇਹਾ, ਤੂੰ ਹੈ ਚਾਨਣ ਦਾ ਪੈਗਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ, ਤੂੰ ਹੈ ਕਾਦਰ ਦਾ ਸੁਨੇਹਾ, ਤੂੰ ਹੈ ਚਾਨਣ ਦਾ ਪੈਗਾਮ। ਔਰ ਜਿਸ ਜਗ੍ਹਾ ਪ੍ਰਕਾਸ਼ ਤੇਰਾ, ਉਸ ਜਗ੍ਹਾ ਹਰ ਦਮ ਸਵੇਰ। ਜੋ ਵੀ ਤੇਰੀ ਸਰਣ ਆਇਆ, ਮਿਟ ਗਿਆ ਉਸ ਦਾ ਹਨੇਰ। ਸ਼ਬਦ ਸੁਰ ਦਾ ਰਾਜ ਜਿੱਥੇ, ਐਸਾ ਹੈ ਤੇਰਾ ਨਿਜ਼ਾਮ। ਸ਼ਬਦ ਸੁਰ ਦਾ ਰਾਜ ਜਿੱਥੇ, ਐਸਾ ਹੈ ਤੇਰਾ ਨਿਜ਼ਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ। ਔਰ ਚਾਰ ਵਰਣਾਂ ਦਾ ਤੂੰ ਮਰਕਜ਼, ਤੂੰ ਹੈ ਜ਼ਾਹਿਰ, ਤੂੰ ਜ਼ਹੀਰ। ਤੇਰੀ ਸੋਹਬਤ ਵਿੱਚ ਸੁਸ਼ੋਭਤ ਸੁਖਨਵਰ ਸੂਫੀ ਫਕੀਰ। ਰੋਸ਼ਨੀ ਮੰਗਦੇ ਮੁਨਾਰੇ, ਦਿਲਬਰੀ ਮੰਗਦਾ ਅਵਾਮ। ਰੋਸ਼ਨੀ ਮੰਗਦੇ ਮੁਨਾਰੇ, ਦਿਲਬਰੀ ਮੰਗਦਾ ਅਵਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ। ਔਰ ਤੂੰ ਅਲੌਕਿਕ ਰਾਗ ਮਾਲਾ, ਸਿਰਜਣਾ ਤੇਰੀ ਅਨੂਪ। ਤੂੰ ਅਲੌਕਿਕ ਰਾਗ ਮਾਲਾ, ਸਿਰਜਣਾ ਤੇਰੀ ਅਨੂਪ। ਤੂੰ ਸਮੁੰਦਰ ਗਿਆਨ ਦਾ ਹੈ, ਦਰਸ਼ਨੀ ਤੇਰਾ ਸਰੂਪ। ਤੇਰੀ ਉਚਾਈ ਨੂੰ ਸਿਜਦਾ, ਤੇਰੀ ਅਜ਼ਮਤ ਨੂੰ ਸਲਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ। ਤੂੰ ਸੁਖਨ ਦਾ ਸ਼ਹਿਨਸ਼ਾਹ ਹੈ, ਤੂੰ ਨੂਰਾਨੀ, ਤੂੰ ਨਾਯਾਬ। ਤੂੰ ਸੁਖਨ ਦਾ ਸ਼ਹਿਨਸ਼ਾਹ ਹੈ, ਤੂੰ ਨੂਰਾਨੀ, ਤੂੰ ਨਾਯਾਬ। ਔਰ ਤੇਰੀ ਗੁਰਬਾਣੀ ਚੋਂ ਮਿਲਦਾ ਸਭ ਸਵਾਲਾਂ ਦਾ ਜਵਾਬ। ਤੇਰੀ ਗੁਰਬਾਣੀ ਚੋਂ ਮਿਲਦਾ ਸਭ ਸਵਾਲਾਂ ਦਾ ਜਵਾਬ। ਔਰ ਤੇਰੀ ਗੁਰਬਾਣੀ ਚੋਂ ਮਿਲਦਾ ਸਭ ਸਵਾਲਾਂ ਦਾ ਜਵਾਬ। ਰੋਸ਼ਨੀ ਮੰਗਦੇ ਮੁਨਾਰੇ, ਦਿਲਬਰੀ ਮੰਗਦਾ ਅਵਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ। ਤੇਰਿਆਂ ਪੰਨਿਆਂ ਤੇ ਜਗਦੀ ਅੱਖਰਾਂ ਦੀ ਕਹਿਕਸ਼ਾਂ, ਔਰ ਹੁਕਮ ਤੇਰੇ ਨਾਲ ਚੱਲਦਾ ਹੈ ਸਮੇਂ ਦਾ ਕਾਰਵਾਂ। ਤੇਰਿਆਂ ਪੰਨਿਆਂ ਤੇ ਜਗਦੀ ਅੱਖਰਾਂ ਦੀ ਕਹਿਕਸ਼ਾਂ, ਹੁਕਮ ਤੇਰੇ ਨਾਲ ਚੱਲਦਾ ਹੈ ਸਮੇਂ ਦਾ ਕਾਰਵਾਂ। ਜਪਜੀ ਸੰਗ ਪ੍ਰਭਾਤ ਤੇ ਰਹਿਰਾਸ ਸੰਗ ਹੁੰਦੀ ਹੈ ਸ਼ਾਮ। ਜਪਜੀ ਸੰਗ ਪ੍ਰਭਾਤ ਤੇ ਰਹਿਰਾਸ ਸੰਗ ਹੁੰਦੀ ਹੈ ਸ਼ਾਮ। ਹੇ ਗੁਰੂ, ਹੇ ਗ੍ਰੰਥ ਸਾਹਿਬ, ਹੇ ਪਰਮ ਪਾਵਨ ਕਲਾਮ, ਤੂੰ ਹੈ ਕਾਦਰ ਦਾ ਸੁਨੇਹਾ, ਤੂੰ ਹੈ ਚਾਨਣ ਦਾ ਪੈਗਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।